ਪੰਜਾਬ ਵਾਲੇ ਪਾਸਿਓਂ ਹਰਿਆਣਾ ਨੂੰ ਜੋ ਪਾਣੀ ਨਹੀਂ ਦੇਣ ਦੀ ਗੱਲ ਕੀਤੀ ਗਈ ਹੈ ਕਿ ਪਾਣੀ ਬਿਲਕੁਲ ਦਿੱਤਾ ਨਹੀਂ ਜਾ ਸਕਦਾ ਹਰਿਆਣਾ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਹਿ ਦਿੱਤਾ। ਉਸ ਤੋਂ ਬਾਅਦ ਸਿਆਸਤ ਲਗਾਤਾਰ ਮਗੀ ਹੋਈ ਹੈ ਤੇ ਮਸਲਾ ਜੋ ਹੈ ਹੁਣ ਕੇਂਦਰ ਸਰਕਾਰ ਦੇ ਮਿਨਿਸਟਰੀ ਆਫ ਪਾਵਰ ਹਾਊਸ ਤੱਕ ਪਹੁੰਚ ਚੁੱਕਿਆ ਹੈ। ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਇਸ ਮਾਮਲੇ ਤੇ ਹੁਣ ਅਗਲਾ ਫੈਸਲਾ ਲੈਣਗੇ। ਹਰਿਆਣਾ ਦੇ ਐਡੀਸ਼ਨਲ ਸਕੱਤਰ ਨੇ ਲਿਖਿਆ ਸੀ, ਇੱਕ ਚਿੱਠੀ ਲਿਖੀ ਸੀ ਜਿਸ ਦੇ ਵਿੱਚ ਜ਼ਿਕਰ ਕੀਤਾ ਸੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੂੰ ਜੋ ਚਿੱਠੀ ਲਿਖੀ ਗਈ ਕਿ ਰੂਲ ਇੱਕ ਸੌ ਚੁਹੱਤਰ ਦੇ ਤਹਿਤ ਇਹ ਮਾਮਲਾ ਕੇਂਦਰ ਸਰਕਾਰ ਨੂੰ ਭੇਜਣ ਦੀ ਅਪੀਲ ਹੈ। ਦੱਸ ਦਈਏ ਕਿ ਹਰਿਆਣਾ ਨੂੰ ਮਿਲਣ ਵਾਲਾ ਭਾਖੜਾ ਨਹਿਰ ਦਾ ਪਾਣੀ ਤੇ ਹੁਣ ਜੋ ਨਜ਼ਰਾਂ ਨੇ ਹਰਿਆਣਾ ਦੀਆਂ, ਹਾਲਾਂਕਿ ਪੰਜਾਬ ਵਾਲੇ ਪਾਸੇ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਇੱਕ ਤੁਪਕਾ ਪਾਣੀ ਦੇਣ ਦੇ ਲਈ ਨਹੀਂ ਹੈ, ਹਰਿਆਣਾ ਨੂੰ ਬਿਲਕੁਲ ਪਾਣੀ ਨਹੀਂ ਦਿੱਤਾ ਜਾ ਸਕਦਾ ਹੈ। ਤਾਂ ਇਸ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਵੀ ਸਾਹਮਣੇ ਆਏ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਭਾਖੜਾ ਦੇ ਪਾਣੀ ਤੇ ਸਾਡਾ ਹੱਕ ਹੈ ਤੇ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਪੰਜਾਬ ਤੋਂ, ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਅਸੀਂ ਕਿਸੇ ਵੀ ਕੀਮਤ ਦੇ ਵਿੱਚ ਆਪਣੇ ਭਾਖੜਾ ਤੇ ਹੱਕ ਨੂੰ ਨਹੀਂ ਛੱਡਾਂਗੇ। ਬੀਜੇਪੀ ਦੇ ਸਾਬਕਾ ਜੋ ਮੰਤਰੀ ਉਹ ਵੀ ਸਾਹਮਣੇ ਆਏ ਸੀ, ਮਨੀਸ਼ ਤਵਾਰ, ਮਨੀਸ਼ ਗਰੋਵਰ ਤੇ ਜੈ ਹਿੰਦ ਸੈਨਾ ਦੇ ਨੇਤਾ ਨਵੀਨ ਜੈ ਹਿੰਦ ਨੇ ਵੀ ਕੜੀਆਂ ਪ੍ਰਤੀਕਿਰਿਆ ਜ਼ਾਹਿਰ ਕੀਤੀਆਂ ਨੇ। ਨਾਇਬ ਸਿੰਘ ਸੈਣੀ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਇਨਕਾਰ ਤੇ ਕਰੜੀ ਨਿੰਦਾ ਜ਼ਾਹਿਰ ਕੀਤੀ। ਹੁਣ ਪੂਰਾ ਮਾਮਲਾ ਜੋ ਹੈ ਪਹੁੰਚ ਚੁੱਕਿਆ ਕੇਂਦਰ ਸਰਕਾਰ ਦੇ ਮਿਨਿਸਟਰੀ ਆਫ ਪਾਵਰ ਹਾਊਸ ਦੇ ਕੋਲ। ਤਾਂ ਹਰਿਆਣਾ ਦੇ ਐਡੀਸ਼ਨਲ ਸਕੱਤਰ ਨੇ ਚਿੱਠੀ ਲਿਖੀ ਹੈ, ਰੂਲ ਇੱਕ ਨੌਂ ਸੱਤ ਚਾਰ ਦੇ ਤਹਿਤ ਇਹ ਮਾਮਲਾ ਕੇਂਦਰ ਨੂੰ ਭੇਜਣ ਦੀ ਅਪੀਲ ਕੀਤੀ ਗਈ ਹੈ। ਇੱਕ ਨੌਂ ਸੱਤ ਚਾਰ ਇੱਕ ਨੌਂ ਸੱਤ ਚਾਰ ਦਾ ਜ਼ਿਕਰ ਕੀਤਾ ਗਿਆ ਇਸ ਚਿੱਠੀ ਦੇ ਵਿੱਚ, ਰੂਲ ਇੱਕ ਨੌਂ ਸੱਤ ਚਾਰ ਜਿਸ ਦੇ ਤਹਿਤ ਇਹ ਮਾਮਲਾ ਕੇਂਦਰ ਨੂੰ ਭੇਜਣ ਦੀ ਅਪੀਲ ਕੀਤੀ ਗਈ ਹੈ। ਹਰਿਆਣਾ ਦੇ ਐਡੀਸ਼ਨਲ ਸਕੱਤਰ ਨੇ ਚਿੱਠੀ ਲਿਖੀ ਹੈ। ਪੰਜਾਬ ਵਾਲੇ ਪਾਸਿਓਂ ਜੋ ਪਾਣੀ ਨਹੀਂ ਦੇਣ ਦੀ ਗੱਲ ਆਖੀ ਗਈ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਤਰਕ ਦਿੱਤਾ ਜਾ ਰਿਹਾ ਹੈ ਕਿ ਪਹਿਲਾਂ ਤੋਂ ਹੀ ਜੋ ਹਰਿਆਣਾ ਨੂੰ ਪਾਣੀ ਜ਼ਿਆਦਾ ਦਿੱਤਾ ਜਾ ਚੁੱਕਿਆ ਹੈ ਤਾਂ ਹੋਰ ਪਾਣੀ ਨਹੀਂ ਦਿੱਤਾ ਜਾ ਸਕਦਾ ਹੈ। ਪੰਜਾਬ ਜਲ ਸੰਸਾਧਨ ਵਿਭਾਗ ਦੇ ਪ੍ਰਮੁੱਖ ਸਚਿਵ ਜੋ ਨੇ ਕ੍ਰਿਸ਼ਨ ਕੁਮਾਰ, ਉਹਨਾਂ ਨੇ ਵੀ ਸਖਤ ਲਹਿਜੇ ਦੇ ਵਿੱਚ ਕਿਹਾ ਕਿ ਡੈਮਾਂ ਦੇ ਵਿੱਚ ਜਲ ਦਾ ਜੋ ਪੱਧਰ ਹੈ ਉਹ ਘੱਟ ਹੈ, ਪੌਂਗ ਡੈਮ ਮੁਰੰਮਤ ਕੰਮਾਂ ਦੇ ਕਰਕੇ ਪੰਤਾਲੀ ਦਿਨਾਂ ਤੋਂ ਬੰਦ ਹੈ। ਕਿਹਾ ਕਿ ਪੰਜਾਬ ਸਰਕਾਰ ਪਿਛਲੇ ਦੋ ਸਾਲਾਂ ਤੋਂ ਹਰਿਆਣਾ ਨੂੰ ਲਿਖ ਰਹੀ ਹੈ ਕਿ ਭਵਿੱਖ ਦੇ ਵਿੱਚ ਮਨੁੱਖਤਾ ਦੇ ਆਧਾਰ ਤੇ ਵੀ ਪਾਣੀ ਦੇਣਾ ਸੰਭਵ ਨਹੀਂ ਹੈ, ਕਿਉਂਕਿ ਪੰਜਾਬ ਨੇ ਆਪਣੇ ਸੂਬੇ ਦੇ ਵਿੱਚ ਪੁਰਾਣੀਆਂ ਨਹਿਰਾਂ ਤੇ ਖਾਲਾਂ ਨੂੰ ਜੋ ਪੁਨਰ ਸੁਰਜੀਤ ਕਰ ਲਿਆ ਹੈ, ਜਿਸ ਤੋਂ ਪੰਜਾਬ ਦੇ ਵਿੱਚ ਪਾਣੀ ਦੀ ਮੰਗ ਵੱਧ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਹੀ ਪੂਰਤੀ ਕਰਨੀ ਜ਼ਰੂਰੀ ਹੈ। ਫਿਲਹਾਲ ਹਰਿਆਣਾ ਨੂੰ ਦਿੱਤਾ ਨਹੀਂ ਜਾ ਸਕਦਾ। ਫਿਲਹਾਲ ਇਹ ਮਸਲਾ ਜੋ ਹੈ ਖਾਸਾ ਗੰਭੀਰ ਹੁੰਦਾ ਜਾ ਰਿਹਾ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਨੇ। ਮਨੋਜ ਜੀ, ਕੀ ਜਾਣਕਾਰੀ?
ਅ, ਬਿਲਕੁਲ, ਦੇਖੋ, ਪਾਣੀ ਦਾ ਮਸਲਾ ਜਿਹੜਾ ਹੈਗਾ ਗੰਭੀਰ ਹੁੰਦਾ ਜਾ ਰਿਹਾ। ਪਾਣੀ ਦਾ ਮਸਲਾ ਹੈਗਾ ਵੀ ਗੰਭੀਰ ਆ, ਅਗਰ ਕਿਸੇ ਨੂੰ ਜ਼ਰੂਰਤ ਹੈਗੀ ਹੈ ਤਾਂ ਉੱਥੇ ਪਰੇਸ਼ਾਨੀ ਪੈਦਾ ਹੋ ਸਕਦੀ ਹੈ। ਇਸੀ ਦੇ ਮੱਦੇਨਜ਼ਰ ਕੱਲ੍ਹ ਆਪਾਂ ਗੱਲ ਕਰੀਏ, ਐਡੀਸ਼ਨਲ ਚੀਫ ਸੈਕਟਰੀ ਜਿਹੜੇ ਹੈਗੇ ਨੇ ਅ, ਹਰਿਆਣਾ ਦੇ, ਉਹਨਾਂ ਨੇ ਇੱਕ ਲੈਟਰ ਜਿਹੜਾ ਸੀਗਾ ਬੀਬੀਐਮਬੀ ਦੇ ਚੇਅਰਮੈਨ ਨੂੰ ਲਿਖਿਆ ਕਿ ਜੋ ਤੇਈ ਅਪ੍ਰੈਲ ਨੂੰ ਟੈਕਨੀਕਲ ਕਮੇਟੀ ਦੀ ਮੀਟਿੰਗ ਹੋਈ ਸੀ, ਜਿੱਥੇ ਫੈਸਲਾ ਲਿੱਤਾ ਗਿਆ ਸੀਗਾ ਕਿ ਪਚਾਸੀ ਕੋ ਕਿਊਸਿਕ ਪਚਾਸੀ ਸੌ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣਾ ਨੂੰ ਦਿੱਤਾ ਜਾਵੇ। ਉਸ ਨੂੰ ਲੈ ਕੇ ਅਠਾਈ ਤਰੀਕ ਨੂੰ ਫਿਰ ਇੱਕ ਮੀਟਿੰਗ ਕੀਤੀ ਗਈ। ਉਹਦੇ ਵਿੱਚ ਜਿਹੜਾ ਹੈਗਾ ਇਸ ਗੱਲ ਦੇ ਉੱਪਰ ਜਿਹੜੀ ਸੀਗੀ ਫੁੱਲ ਚੜਾਏ ਗਏ ਕਿ ਇਹ ਇਹ ਪਾਣੀ ਦਿੱਤਾ ਜਾਵੇ, ਅਸੀਂ ਮੰਗ ਕੀਤੀ, ਪਰ ਉਹਦੇ ਉੱਪਰ ਕੋਈ ਵੀ ਜਿਹੜਾ ਹੈਗਾ ਕੰਮ ਨਹੀਂ ਹੋਇਆ ਹੈਗਾ। ਇਸ ਕਰਕੇ ਇਸ ਮਸਲੇ ਨੂੰ ਤੁਸੀਂ ਅਗਰ ਤੁਹਾਡੇ ਤੋਂ ਨਹੀਂ ਸੁਲਝਦਾ ਤਾਂ ਤੁਸੀਂ ਜੋ ਭਾ- ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਐਕਟ ਹੈਗਾ, ਉਹਦਾ ਜਿਹੜਾ ਰੂਲ ਉੱਨੀ ਸੌ ਚੁਹੱਤਰ ਆ, ਉਹਦੀ ਧਾਰਾ ਸੱਤ ਹੈਗੀ ਹੈ, ਉਹਦੇ ਤਹਿਤ ਤੁਸੀਂ ਇਹਨੂੰ ਕੇਂਦਰ ਸਰਕਾਰ ਨੂੰ ਭੇਜ ਦਿਓ ਤਾਂ ਕਿ ਕੇਂਦਰ ਸਰਕਾਰ ਇਹਦੇ ਵਿੱਚ ਫੈਸਲਾ ਕਰ ਸਕੇ ਜਾਂ ਦੋਨਾਂ ਧਿਰਾਂ ਨੂੰ ਬਿਠਾ ਕੇ ਇਸਦਾ ਕੋਈ ਹੱਲ ਜਿਹੜਾ ਕਢਵਾ ਸਕੇ। ਤਾਂ ਉਸ ਤੋਂ ਬਾਅਦ, ਉਸ ਲੈਟਰ ਤੋਂ ਬਾਅਦ ਜਿਹੜਾ ਆਇਆ ਸੀਗਾ, ਜਿਹੜੇ ਸੈਕਟਰੀ ਨੇ ਬੀਬੀਐਮਬੀ ਦੇ, ਭਾਖੜਾ ਅ, ਬਿਆਸ ਮੈਨੇਜਮੈਂਟ ਬੋਰਡ ਦੇ, ਉਹਨਾਂ ਵੱਲੋਂ ਇੱਕ ਪੱਤਰ ਜਿਹੜਾ ਹੈਗਾ ਉਹ ਜ- ਕੇਂਦਰੀ ਆਪਾਂ ਸੈਕਟਰੀ ਜਿਹੜੇ ਨੇ ਪਾਵਰ, ਮਿਨਿਸਟਰੀ ਆਫ ਪਾਵਰ ਕੇਂਦਰ ਸਰਕਾਰ ਦੇ, ਉਹਨੂੰ ਲੈਟਰ ਲਿਖਿਆ ਜਾਂਦਾ ਹੈ। ਉਹ ਕਿਹਾ ਜਾਂਦਾ ਕਿ ਇਸ ਮਸਲੇ ਨੂੰ ਲੈ ਕੇ ਸਾਰੀ ਗੱਲ ਦ- ਦੱਸੀ ਜਾਂਦੀ ਹੈ ਕਿ ਤੇਈ ਅਪ੍ਰੈਲ ਦੀ ਟੈਕਨੀਕਲ ਕਮੇਟੀ ਦੀ ਮੀਟਿੰਗ ਸੀ, ਉੱਥੇ ਹਰਿਆਣਾ ਨੇ ਪਚਾਸੀ ਸੌ ਕਿਊਸਿਕ ਪਾਣੀ ਦਾ ਮੁੱਦਾ ਉਠਾਇਆ ਸੀਗਾ ਤੇ ਸਾਰੀ ਗੱਲਾਂ ਕੀਤੀਆਂ ਤੇ ਉਸ ਦੇ ਨਾਲ ਇਹ ਵੀ ਗੱਲ ਕਹੀ ਉਹਨਾਂ ਨੇ ਕਿਉਂਕਿ ਬੀਬੀਐਮਬੀ ਦੇ ਵਿੱਚ ਪੰਜਾਬ ਦਾ ਵਰਚਸਵ ਹੈ, ਇਸ ਕਰਕੇ ਸਾਡੀ ਗੱਲ ਉੱਥੇ ਮੰਨੀ ਨਹੀਂ ਜਾਂਦੀ ਹੈਗੀ। ਹੁਣ ਜਿਹੜਾ ਇਹ ਮਸਲਾ ਪੂਰਾ ਹੈਗਾ ਆ, ਉੱਥੇ ਜਿਹੜੇ ਸੈਕਟਰੀ ਕੋਲ ਗਿਆ ਹੈਗਾ, ਸੈਕਟਰੀ ਜਿਹੜੇ ਨੇ ਮਿਨਿਸਟਰੀ ਆਫ ਪਾਵਰ ਦੇ ਸੈਕਟਰੀ ਨੇ, ਪਰ ਉਹਦੇ ਮੰਤਰੀ ਜਿਹੜੇ ਨੇ ਮਨੋਹਰ ਲਾਲ ਖੱਟਰ ਹੈਗੇ ਨੇ। ਭਾਵ ਇਹ ਹੈ ਕਿ ਮੁੜ ਕਰਕੇ ਜਿਹੜਾ ਇਹ ਮਸਲਾ ਪੂਰਾ ਮਨੋਹਰ ਲਾਲ ਖੱਟਰ ਉਹਨਾਂ ਕੋਲ ਪਹੁੰਚ ਗਿਆ ਕਿ ਉਹ ਫੈਸਲਾ ਕਰਨਗੇ ਜਾਂ ਦੋਵਾਂ ਧਿਰਾਂ ਨੂੰ ਬਿਠਾ ਕੇ ਜਿਹੜਾ ਹੈਗਾ ਇਹਦੇ ਪਰ ਚਰਚਾ, ਕਿਉਂਕਿ ਪਾਣੀ ਜਿਹੜਾ ਗਗਨ, ਜਿਹੜਾ ਪਾਣੀ ਹੈਗਾ ਉਹਦੇ ਬਾਰੇ ਬਾਰ-ਬਾਰ ਗੱਲ ਕੀਤੀ ਗਈ, ਪਾਣੀ ਪੀਣ ਵਾਸਤੇ ਚਾਹੀਦਾ, ਪਾਣੀ ਜਿਹੜਾ ਹੈਗਾ ਪੀਣ ਦੀ ਗੱਲ ਕੀਤੀ ਹੈ ਅਸੀਂ ਅਸੀਂ ਪੀਣ ਵਾਸਤੇ ਜਿਹੜਾ ਪਾਣੀ ਹੈਗਾ ਉਹ ਮੰਨਿਆ ਹੈਗਾ।
ਹੂੰ ਠੀਕ
ਤੇ ਬਿਲਕੁਲ ਸਰਕਾਰ ਵੀ ਕਹਿੰਦੀ ਹੈ ਅਸੀਂ ਪੀਣ ਵਾਸਤੇ ਪਾਣੀ ਦੀ ਗੱਲ ਕੀਤੀ ਸੀਗੀ, ਚਾਰ ਹਜ਼ਾਰ ਕਿਊਸਿਕ ਪਾਣੀ ਹੁਣ ਤੱਕ ਦੇ ਚੁੱਕੇ ਹਾਂ ਤੇ ਹੁਣ ਇਹ ਪਚਾਸੀ ਸੌ ਹੋਰ ਮੰਗ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਗਰ ਉਹਨਾਂ ਨੇ ਆਪਣਾ ਪਾਣੀ ਜਿਹੜਾ ਕਿ ਇੱਕੀ ਮਈ ਤੱਕ ਦਾ ਕੋਟਾ ਹੁੰਦਾ ਹੈ, ਉਹ ਅਗਰ ਇਹ ਟਾਈਮ ਸਿਰ ਮਤਲਬ ਜਿਹੜਾ ਸ- ਸਹੀ ਤੱਕ ਨਾਲ ਵਰਤਦੇ ਤਾਂ ਇੱਕੀ ਮਈ ਤੱਕ ਵਰਤਿਆ ਜਾਣਾ ਸੀਗਾ। ਜਿਹੜਾ ਇਹਨਾਂ ਨੇ ਆਪਣਾ ਕੋਟਾ ਜੋ ਹਿੱਸਾ ਬਣਦਾ, ਉਹ ਹਿੱਸਾ ਇਹਨਾਂ ਨੇ ਜਿਹੜਾ ਹੈ ਉਹ ਮਾਰਚ ਮਹੀਨੇ ਵਿੱਚ ਹੀ ਖਤਮ ਕਰ ਦਿੱਤਾ ਹੈਗਾ ਜੀ।
ਹੂੰ ਜੀ, ਫਿਲਹਾਲ ਸਿਆਸਤ ਤਾਂ ਪੂਰੀ ਇਸ ਮਗੀ ਹੋਈ ਹੈ ਔਰ ਭਾਖੜਾ ਨਹਿਰ ਦਾ ਜ਼ਿਕਰ ਜੋ ਹੈ ਭੁਪਿੰਦਰ ਸਿੰਘ ਹੁੱਡਾ ਨੇ ਵੀ ਕੀਤਾ ਕਿ ਸਾਡਾ ਹੱਕ ਹੈ ਨੌਂ ਹਜ਼ਾਰ ਕਿਊਸਿਕ ਪਾਣੀ ਤੇ।
ਇਹ ਦੇਖੋ, ਅ, ਇਸ ਵਿੱਚ ਦੋ ਗੱਲਾਂ ਆਉਂਦੀਆਂ ਨੇ। ਜੇ ਆਪਾਂ ਕੱਲ ਮੰਤਰੀ ਉਹਨਾਂ ਨਾਲ ਗੱਲ ਹੋਈ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਇੱਕ ਜਿਹੜਾ ਹੈਗਾ ਆਪਣਾ ਵੀਡੀਓ ਸੰਦੇਸ਼ ਭੇਜਿਆ ਸੀਗਾ, ਉਸ ਦੋ ਗੱਲਾਂ ਸਾਹਮਣੇ ਆਏ ਸੀਗੇ। ਉਹ ਕਹਿੰਦੇ ਵੀ ਠੀਕ ਹੈ, ਪਾਣੀ ਦਿੰਦੇ ਰਹੇ ਹਾਂ ਅਸੀਂ, ਪਹਿਲਾਂ ਵੀ ਤੁਹਾਨੂੰ ਪਾਣੀ ਜਿਹੜਾ ਦਿੱਤਾ ਹੈਗਾ ਨੌ ਹਜ਼ਾਰ ਕਿਊਸਿਕ ਪਾਣੀ ਇਹਨਾਂ ਮਹੀਨਿਆਂ 'ਚ ਦਿੰਦੇ ਹੈਗੇ ਆ, ਪਰ ਤੁਸੀਂ ਆਪਣੇ ਆਪਣੇ ਪਾਣੀ ਨੂੰ ਸੰਜਮ ਨਾਲ ਵਰਤੋ, ਉਹਦੀ ਬੇ ਉਹਨੂੰ ਜਿਹੜਾ ਹੈਗਾ ਖਰਾਬ ਨਾ ਜਾਣ ਦਿਓ ਜਿਹਨੂੰ ਤੁਹਾਨੂੰ ਜ਼ਰੂਰਤ ਹੈ। ਅਸੀਂ ਤੁਹਾਨੂੰ ਪੰਜਾਬ ਸਰਕਾਰ ਦਾ ਇੱਕ ਕਹਿਣਾ ਹੈ, ਮੰਤਰੀ ਜਿਹੜੇ ਨੇ ਵਰਿੰਦਰ ਗੋਇਲ, ਉਹਨਾਂ ਨੇ ਕਿਹਾ ਸੀ ਬਾਰ-ਬਾਰ ਲੈਟਰ ਲਿਖੇ ਨੇ ਇਹਨਾਂ ਨੂੰ ਵੀ ਤੁਹਾਡਾ ਜਿਹੜਾ ਕੋਟਾ ਉਹ ਪੂਰਾ ਹੋ ਰਿਹਾ, ਤੁਸੀਂ ਇਹਨੂੰ ਸੰਜਮ ਨਾਲ ਵਰਤੋ, ਤੁਹਾਡਾ ਕੋਟਾ ਪੂਰਾ ਹੋ ਰਿਹਾ, ਸੰਜਮ ਨਾਲ ਵਰਤੋ, ਗਰਮੀ ਦਾ ਮੌਸਮ ਆਉਣ ਵਾਲਾ, ਉਹਦੇ ਵਿੱਚ ਪਰੇਸ਼ਾਨੀ ਹੋਏਗੀ। ਬਾਰ-ਬਾਰ ਲੈਟਰ ਲਿਖੇ ਨੇ, ਪਰ ਕਹਿੰਦੇ ਕਿਸੇ ਨੇ ਵੀ ਇਹਦੀ ਸਾਡੀ ਗੱਲ ਦੇ ਉੱਪਰ ਕੋਈ ਗੌਰ ਨਹੀਂ ਕੀਤੀ। ਫਿਰ ਆ ਕੇ ਉਹੀ ਨੌ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਮੰਨਣ ਲੱਗ ਗਏ। ਉਸ ਤੋਂ ਅਸੀਂ ਚਾਰ ਹਜ਼ਾਰ ਦੇ ਚੁੱਕੇ ਤੇ ਹੁਣ ਪਚਾਸੀ ਸੌ ਇਹ ਹੋਰ ਮੰਗ ਰਹੇ ਨੇ। ਉਹਨਾਂ ਦਾ ਕਹਿਣਾ ਪਾਣੀ ਉਧਾਰਾ ਮੰਗ ਰਹੇ ਨੇ, ਭਾਵ ਇਹ ਕਹਿਣ ਦੀ ਹੈਗੀ ਹੈ, ਪਰ ਉਧਾਰਾ ਦਈਏ ਕਿੱਥੇ, ਸਾਡੇ ਕੋਲ ਨਹੀਂ ਹੈਗਾ। ਸਾਡੇ ਕਪਾਹ ਲੱਗਣੀ ਹੈਗੀ ਹੈ ਜਿਹੜਾ ਹੈਗਾ, ਉਸ ਤੋਂ ਬਾਅਦ ਝੋਨਾ ਲੱਗਣਾ ਹੈਗਾ, ਉਸ ਪਰ ਗਰਮੀ ਦਾ ਮੌਸਮ ਹੈ, ਪਾਣੀ ਜਿਹੜਾ ਸਾਡੇ ਵੀ ਸ਼ਹਿਰਾਂ ਵਿੱਚ ਵਰਤਿਆ ਜਾਂਦਾ ਹੈਗਾ, ਉੱਥੇ ਪਾਣੀ ਜਾਣਾ ਹੈਗਾ ਔਰ ਪਾਣੀ ਇੰਨਾ ਉਪਲਬਧ ਨਹੀਂ ਹੈਗਾ। ਡੈਮ ਦੀ ਸਥਿਤੀ ਦੱਸੀ ਸਾਰੇ ਡੈਮ ਦੀ ਵੀ ਡੈਮ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਤਾਰਾਂ ਫੁੱਟ ਤੋਂ ਲੈ ਕੇ ਬਾਈ ਫੁੱਟ ਤੱਕ ਜਿਹੜਾ ਘਟ ਗਿਆ, ਚਾਹੇ ਉਹ ਪੌਂਗ ਡੈਮ ਹੈ, ਚਾਹੇ ਉਹ ਗੋਬਿੰਦ ਸਾਗਰ ਡੈਮ ਹੈਗਾ, ਚਾਚੀ ਹੈਗੀ, ਚਾਹੇ ਅਸੀਂ ਜਿਹੜੇ ਹੈਗੀ ਹੈ ਹੋਰ ਡੈਮ ਦੀ ਗੱਲ ਕਰਦੇ ਹਾਂ, ਉਹ ਸਾਰੇ ਕਹਿੰਦੇ ਸਾਡੇ ਪਾਣੀ ਦਾ ਲੈਵਲ ਵੀ ਘਟ ਗਿਆ ਹੈਗਾ। ਇਹ ਪਾਣੀ ਕਿੱਥੋਂ, ਹੁਣ ਦੇਖਣਾ ਹੋਵੇਗਾ ਕਿ ਮਨੋਹਰ ਲਾਲ ਖੱਟਰ ਜਿਹੜੇ ਨੇ ਇਹਨੂੰ ਲੈ ਕੇ ਕਿਸ ਤਰ੍ਹਾਂ ਦਾ ਫੈਸਲਾ ਕਰਦੇ ਨੇ ਤੇ ਇਹ ਮਸਲੇ ਨੂੰ ਕਿੱਦਾਂ ਉਹ ਹੱਲ ਕਰ ਪਾਉਂਦੇ ਹੈਗੇ ਨੇ। ਜੀ,
ਤੇ ਰੂਲ ਨੰਬਰ ਉੱਨੀ ਸੱਤ ਚਾਰ ਦਾ ਵੀ ਜ਼ਿਕਰ ਕੀਤਾ ਗਿਆ ਕਿ ਇੱਕ ਇਹ ਜੋ ਰੂਲ ਹੈ ਉੱਨੀ ਸੱਤ ਚਾਰ ਦੇ ਤਹਿਤ ਮਾਮਲਾ ਕੇਂਦਰ ਨੂੰ ਭੇਜਣ ਦੀ ਅਪੀਲ ਕੀਤੀ ਗਈ ਸੀ। ਕੀ ਕਹਿੰਦਾ ਰੂਲ ਉੱਨੀ ਸੱਤ ਚਾਰ?
ਉਸ ਦੇ ਤਹਿਤ ਇਹ ਗੱਲ ਹੈ ਕਿ ਜੇ ਕੋਈ ਡਿਸਪਿਊਟ ਹੈ ਕਿਸ ਚੀਜ਼ ਦੇ ਉੱਪਰ, ਕੋਈ ਧਿਰਾਂ ਅੜ ਜਾਂਦੀਆਂ, ਆਪਾਂ ਕਹੀਏ ਕਿ ਫੈਸਲਾ ਨਹੀਂ ਹੁੰਦਾ, ਤਾਂ ਉਹਨੂੰ ਕੇਂਦਰ ਨੂੰ ਮੱਧਿਅਸਥਤਾ ਕਰਨ ਵਾਸਤੇ ਕਿਹਾ ਗਿਆ ਜਾਂਦਾ ਕਿ ਕੇਂਦਰ ਜਿਹੜਾ ਹੈਗਾ ਇਹਦੇ ਵਿੱਚ, ਕਿਉਂਕਿ ਜਿਹੜਾ ਸਾਰਾ ਸਿਸਟਮ ਹੈਗਾ ਆਪਾਂ ਕਹੀਏ ਉਹ ਪਾਵਰ ਮਿਨਿਸਟਰੀ ਜਿਹੜੀ ਹੈਗੀ ਹੈ ਉਹਦੇ ਅੰਡਰ ਹੀ ਸਾਰਾ ਆਉਂਦਾ ਹੈਗਾ।
ਠੀਕ
ਆਪਾਂ ਕਹੀਏ ਬਿਜਲੀ ਮੰਤਰਾਲਾ ਜਿਹੜਾ ਹੈਗਾ ਉਹਦੇ ਅੰਡਰ ਆਉਂਦਾ, ਫਿਰ ਉਹ ਬੈਠ ਕੇ ਇਹਦੇ ਵਿੱਚ ਜਿਹੜਾ ਹੈਗਾ ਹੱਲ ਜਿਹੜਾ ਸੁਲਝਾ ਜਾਂ ਵਿੱਚ ਦਾ ਰਸਤਾ ਕੱਢਣ ਦੀ ਕੋਈ ਗੱਲ ਕਰਦੇ ਹੈ ਜਾਂ ਕੀਤੀ ਜਾ ਸਕਦੀ ਹੈਗੀ। ਉਸੇ ਰੂਲ ਦੇ ਤਹਿਤ ਇਹਨਾਂ ਨੂੰ ਕੇਂਦਰ ਨੂੰ ਭੇਜਣ ਵਾਸਤੇ ਕਿਹਾ ਗਿਆ ਕਿ ਤੂੰ ਅੱਗੇ ਤੁਹਾਤੋਂ ਨਹੀਂ ਸੁਲਝਦਾ, ਤੁਸੀਂ ਅੱਗੇ ਭੇਜ ਦਿਓ, ਕਿਉਂਕਿ ਤੇਈ ਤਰੀਕ ਦੀ ਜਿਹੜੀ ਟੈਕਨੀਕਲ ਕਮੇਟੀ ਦੀ ਮੀਟਿੰਗ ਸੀਗੀ ਉਹਦੇ ਵਿੱਚ ਸਭ ਕੁਝ ਸਪਸ਼ਟ ਹੋ ਗਿਆ ਸੀਗਾ ਕਿ ਪਾਣੀ ਜਿਹੜਾ ਹੈਗਾ ਹਰਿਆਣਾ ਨੂੰ ਚਾਹੀਦਾ ਤੇ ਹਰਿਆਣਾ ਨੂੰ ਦਿੱਤਾ ਜਾਵੇ। ਇਸ ਦੇ ਉੱਪਰ ਚਰਚਾ ਵਿਸਤਾਰ ਨਾਲ ਕੀਤੀ ਗਈ, ਪਰ ਜੋ ਅਠਾਈ ਦੀ ਬੈਠਕ ਸੀ ਉਹਦੇ ਵਿੱਚ ਬਿਲਕੁਲ ਡਿਨਾਈ ਕਰ ਦਿੱਤਾ ਗਿਆ, ਉਸ ਪਰ ਕੋਈ ਫੈਸਲਾ ਨਹੀਂ ਹੋਇਆ। ਇਸ ਤੋਂ ਹਰਿਆਣਾ ਜਿਹੜਾ ਸੀਗਾ ਬੀਬੀਐਮਬੀ ਤੋਂ ਖਫਾ ਦਿਖਾਈ ਦਿੱਤਾ ਹੈਗਾ। ਜੀ।
ਜੀ ਜੀ ਠੀਕ ਹੈ ਮਨੋਜ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਫਿਲਹਾਲ ਕੇਂਦਰ ਸਰਕਾਰ ਦਾ ਹੁਣ ਕੀ ਰੁਖ ਰਹੇਗਾ, ਇਸ ਤੇ ਵੀ ਨਜ਼ਰ ਬਣੀ ਰਹੇਗੀ। ਫਿਲਹਾਲ ਜੋ ਸਿਆਸਤ ਖਾਸੀ ਮਘੀ ਹੋਈ ਹੈ।